ਤਾਂ ਪਠਾਨਕੋਟ ਤੋਂ ਵੱਡੀ ਖਬਰ ਦਾ ਰੁਖ ਕਰ ਲੈਂਦੇ ਹਾਂ। ਪਠਾਨਕੋਟ ਦੇ ਚੱਕੀ ਦਰਿਆ 'ਚ ਹੜ੍ਹ ਵਰਗੀ ਸਥਿਤੀ ਬਣੀ ਹੋਈ ਹੈ। ਦਰਿਆ ਦੇ ਨਾਲ ਲੱਗਦੇ ਇਲਾਕੇ ਇਸ ਦੀ ਚਪੇਟ 'ਚ ਆਏ ਨੇ। ਜਲੰਧਰ ਜੰਮੂ ਰੇਲਵੇ ਬ੍ਰਿਜ ਤੇ ਵੀ ਖਤਰਾ ਬਣਿਆ ਹੋਇਆ ਹੈ। ਤਸਵੀਰਾਂ ਤੁਸੀਂ ਟੈਲੀਵਿਜ਼ਨ ਸਕਰੀਨ ਤੇ ਦੇਖ ਸਕਦੇ ਹੋ। ਉੱਪਰ ਰੇਲਵੇ ਦਾ ਬ੍ਰਿਜ ਹੈ, ਜਿੱਥੋਂ ਟ੍ਰੇਨ ਨਿਕਲਦੀ ਹੋਈ ਨਜ਼ਰ ਆ ਰਹੀ ਹੋਏਗੀ ਤੁਹਾਨੂੰ। ਆ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਇੱਕ ਟ੍ਰੇਨ ਲੰਘ ਰਹੀ ਹੈ ਰੇਲਵੇ ਬ੍ਰਿਜ ਤੋਂ। ਜਿਹੜੇ ਦਰਿਆ ਦੇ ਨਾਲ ਜਿਹੜੇ ਕੰਢੇ ਬਣੇ ਹੋਏ ਨੇ, ਦਰਅਸਲ ਕੰਢੇ ਇੱਥੋਂ ਦੇ ਤੁਸੀਂ ਦੇਖ ਸਕਦੇ ਹੋ ਪੂਰੇ ਤਰੀਕੇ ਦੇ ਨਾਲ ਦਰਿਆ ਦੇ ਵਿੱਚ ਡਿੱਗਦੇ ਹੋਏ ਨਜ਼ਰ ਆ ਰਹੇ ਨੇ। ਕਿਸ ਤਰੀਕੇ ਦੇ ਨਾਲ ਖਤਰਾ ਬਣਿਆ ਹੋਇਆ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਫਿਲਹਾਲ ਸਿੱਧਾ ਰੁਖ ਕਰ ਲੈਂਦੇ ਹਾਂ, ਸਹਿਯੋਗੀ ਫੋਨ ਲਾਈਨ ਤੇ ਜੁੜੇ ਹੋਏ ਨੇ ਲੱਕੀ ਸਰੋਜ। ਲੱਕੀ, ਕੀ ਜਾਣਕਾਰੀ ਹੈ? ਪਠਾਨਕੋਟ ਦੇ ਚੱਕੀ ਦਰਿਆ ਦੇ ਵਿੱਚ ਹੜ੍ਹ ਵਰਗੀ ਸਥਿਤੀ ਬਣੀ ਹੋਈ ਹੈ ਔਰ ਤਸਵੀਰਾਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹਾਂ ਅਸੀਂ ਕਿ ਕਿੰਨਾ ਕੁ ਖਤਰਾ ਬਣਿਆ ਹੋਇਆ।
ਜੀ ਜੀ, ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਹਿਮਾਚਲ ਦੇ ਵਿੱਚ ਲਗਾਤਾਰ ਹੋ ਰਹੀ ਭਾਰੀ ਬਾਰਿਸ਼ ਤੋਂ ਬਾਅਦ ਜਿਹੜਾ ਆ ਉਹ ਇਹ ਪਠਾਨਕੋਟ ਦੇ ਚੱਕੀ ਦਰਿਆ ਦੇ ਵਿੱਚ ਜਿਹੜਾ ਉਫਾਨ ਤੇ ਹੈਗਾ, ਜਿਸ ਦੇ ਚੱਲਦਿਆਂ ਇਹ ਜਿਹੜਾ ਮਾਜਰਾ ਨੂੰ ਰਸਤਾ ਜਾਂਦਾ ਪਠਾਨਕੋਟ ਏਅਰਪੋਰਟ ਨੂੰ, ਉਹ ਰਸਤਾ ਜਿਹੜਾ ਆ ਪ੍ਰਸ਼ਾਸਨ ਵੱਲੋਂ ਬੰਦ ਕਰ ਦਿੱਤਾ ਗਿਆ। ਜਿਹੜੀ ਤਸਵੀਰਾਂ ਦੀ ਆਪਾਂ ਗੱਲ ਕਰ ਰਹੇ ਹਾਂ, ਉਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਚੱਕੀ ਪੁਲ ਹੈਗਾ, ਜੋ ਕਿ ਟ੍ਰੇਨ ਦਾ ਪੁਲ ਹੈਗਾ, ਉਹਦੇ ਨੀਚੇ ਜਿਹੜੀ ਸਪੋਰਟ ਸੀਗੀ ਉਹ ਉੱਥੋਂ ਖਿਸਕ ਚੁੱਕੀ ਹੈ ਤੇ ਰੇਲਵੇ ਬ੍ਰਿਜ ਨੂੰ ਜਿਹੜਾ ਖਤਰਾ ਬਣਿਆ ਹੋਇਆ। ਫਿਲਹਾਲ ਹਿਮਾਚਲ ਪ੍ਰਸ਼ਾਸਨ ਵਾਲੇ ਪਾਸੋਂ ਔਰ ਪੰਜਾਬ ਪ੍ਰਸ਼ਾਸਨ ਵਾਲੇ ਪਾਸੋਂ ਇਸ ਰਸਤੇ ਨੂੰ ਬੰਦ ਕਰ ਦਿੱਤਾ ਗਿਆ, ਕਿਉਂਕਿ ਇਸ ਇਲਾਕੇ ਦੇ ਨਾਲ ਜਿਹੜਾ ਆ ਕਾਫੀ ਪਿੰਡ ਅੱਗੇ ਜੁੜਦੇ ਨੇ, ਲੋਕਾਂ ਦੀ ਆਵਾਜਾਈ ਜਿਹੜੀ ਆ ਉਹ ਬੰਦ ਕਰ ਦਿੱਤੀ ਗਈ ਆ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਵੀ ਇਦਾਂ ਦਾ ਹੀ ਮਾਮਲਾ ਦੇਖਣ ਨੂੰ ਸਾਹਮਣੇ ਆਇਆ ਸੀਗਾ, ਤਾਂ ਪ੍ਰਸ਼ਾਸਨ ਵੱਲੋਂ ਆਰਜ਼ੀ ਤੌਰ ਤੇ ਇੱਕ ਰਸਤਾ ਬਣਾਇਆ ਗਿਆ ਸੀਗਾ, ਜਿਸ ਤੋਂ ਉੱਪਰ ਲੋਕਾਂ ਦੀ ਆਵਾਜਾਈ ਸ਼ੁਰੂ ਕੀਤੀ ਗਈ ਸੀਗੀ। ਪਰ ਹੁਣ ਦੁਬਾਰਾ ਜਿਹੜਾ ਉੱਦਾਂ ਦਾ ਹੀ ਮਾਮਲਾ ਨਿਕਲ ਕੇ ਸਾਹਮਣੇ ਆਇਆ ਤੇ ਲੋਕਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਜਿਹੜਾ ਉਹ ਕਰਨਾ ਪੈ ਰਿਹਾ, ਚਾਹੇ ਉਹ ਰੇਲਵੇ ਦੀ ਆਵਾਜਾਈ ਹੋਵੇ, ਚਾਹੇ ਆਮ ਲੋਕਾਂ ਦੀ ਆਵਾਜਾਈ ਹੋਵੇ, ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਅੱਛਾ ਲੱਕੀ, ਅਸੀਂ ਦੇਖ ਸਕਦੇ ਜਿਸ ਤਰੀਕੇ ਦੇ ਨਾਲ ਪਹਾੜ ਵਰਗਾ ਇੱਕ ਉਹ ਬਣਿਆ ਹੋਇਆ ਚੱਕੀ ਦਰਿਆ ਦੇ ਵਿੱਚ, ਜਿਹੜੇ ਕੰਢੇ ਬਣੇ ਹੋਏ ਨੇ, ਉਹ ਦੇਖੋ ਕਿਸ ਤਰੀਕੇ ਦੇ ਨਾਲ ਖਿਸਕਦੇ ਹੋਏ ਦਰਿਆ ਦੇ ਵਿੱਚ ਨਜ਼ਰ ਆ ਰਹੇ ਨੇ। ਬਹੁਤ ਵੱਡਾ ਖਤਰਾ ਹੈ।
ਜੀ ਜੀ, ਮੈਂ ਕਿ ਇਹ ਕਿਤੇ ਨਾ ਕਿਤੇ ਹਿਮਾਚਲ ਪ੍ਰਸ਼ਾਸਨ ਦੀ ਔਰ ਪੰਜਾਬ ਪ੍ਰਸ਼ਾਸਨ ਦੀ ਜਿਹੜੀ ਆ ਅਣਗਹਿਲੀ ਹੈ, ਕਿਉਂਕਿ ਬਾਰ-ਬਾਰ ਹਰ ਸਾਲ ਜਿਹੜਾ ਆ ਇਹ ਇਦਾਂ ਦਾ ਉਫਾਨ ਜਿਹੜਾ ਚੱਕੀ ਦਰਿਆ ਦੇ ਵਿੱਚ ਆਉਂਦਾ, ਪਰ ਲੋਕਾਂ ਦਾ ਜਿਹੜਾ ਹੱਲ ਜਿਹੜਾ ਪ੍ਰਸ਼ਾਸਨ ਵੱਲੋਂ ਨਹੀਂ ਕੀਤਾ ਜਾਂਦਾ ਤੇ ਕੋਈ ਵੱਡਾ ਹਾਦਸਾ ਵੀ ਇਸ ਜਗ੍ਹਾ ਤੇ ਹੋ ਸਕਦਾ। ਪਰ ਸਥਾਨਕ ਲੋਕਾਂ ਵੱਲੋਂ ਪ੍ਰਸ਼ਾਸਨ ਅੱਗੇ ਮੰਗ ਕੀਤੀ ਜਾ ਰਹੀ ਕਿ ਇਸ ਇਲਾਕੇ ਦੇ ਵਿੱਚ ਜਿਹੜਾ ਆ ਪੱਕੇ ਤੌਰ ਤੇ ਰਸਤੇ ਦਾ ਨਿਰਮਾਣ ਕੀਤਾ ਜਾਵੇ, ਤਾਂ ਕਿ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ। ਫਿਲਹਾਲ ਲੋਕ ਜਿਹੜੇ ਸਹਿਮ ਦੇ ਮਾਹੌਲ ਦੇ ਵਿੱਚ ਨੇ ਔਰ ਲੋਕ ਜਿਹੜੇ ਆਪਣੇ ਘਰੋਂ ਵੀ ਬਾਹਰ ਨਿਕਲਣਾ ਸਹੀ ਨਹੀਂ ਸਮਝਦੇ।
ਦੇਖੋ ਲੱਕੀ, ਜਦੋਂ ਬਰਸਾਤਾਂ ਆਉਂਦੀਆਂ ਨੇ ਤਾਂ ਮੌਨਸੂਨ ਦੇ ਵਿੱਚ ਕਿਹਾ ਜਾਂਦਾ ਹੈ ਕਿ ਪ੍ਰਸ਼ਾਸਨ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ ਕਿ ਅਸੀਂ ਇੰਤਜ਼ਾਮ ਕੀਤੇ ਹੋਏ ਨੇ, ਹੜ੍ਹ ਦੇ ਨਾਲ ਨਜਿੱਠਣ ਦੇ ਲਈ ਅਸੀਂ ਇੰਤਜ਼ਾਮ ਕੀਤੇ ਹੋਏ ਨੇ ਆ, ਪਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬਣੀਆਂ ਹੋਈਆਂ ਨੇ।
ਜੀ ਮਹਿਕ, ਬਿਲਕੁਲ, ਇਹ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਸ ਇਲਾਕੇ ਦੇ ਵਿੱਚ ਜੇਕਰ ਪਤਾ ਹੈ ਕਿ ਹਰ ਵਾਰ ਚੱਕੀ ਦਰਿਆ ਦੇ ਵਿੱਚ ਉਫਾਨ ਆਉਂਦਾ, ਤਾਂ ਪ੍ਰਸ਼ਾਸਨ ਨੂੰ ਚਾਹੀਦਾ ਕਿ ਪਹਿਲਾਂ ਹੀ ਪੁਖਤਾ ਪ੍ਰਬੰਧ ਕੀਤੇ ਜਾਣ ਤਾਂ ਕਿ ਇੱਦਾਂ ਦੇ ਮਾਮਲੇ ਸਾਹਮਣੇ ਨਿਕਲ ਕੇ ਨਾ ਆਉਣ, ਕਿਉਂਕਿ ਕਾਫੀ ਜ਼ਿੰਦਗੀਆਂ ਜਿਹੜੀਆਂ ਰੇਲ ਦੇ ਵਿੱਚ ਸਫ਼ਰ ਕਰਦੀਆਂ ਨੇ, ਕੋਈ ਨੁਕਸਾਨ ਕਿਸੇ ਦਾ ਨਾ ਹੋਵੇ। ਇਸ ਕਰਕੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਸ ਪੁਲ ਦਾ ਨਿਰਮਾਣ ਪੱਕੇ ਤਰੀਕੇ ਦੇ ਨਾਲ ਕੀਤਾ ਜਾਣਾ ਚਾਹੀਦਾ।
ਜੀ, ਤਮਾਮ ਜਾਣਕਾਰੀ ਲਈ ਬਹੁਤ ਬਹੁਤ ਸ਼ੁਕਰੀਆ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਠਾਨਕੋਟ ਦੇ ਚੱਕੀ ਦਰਿਆ 'ਚ ਹੜ੍ਹ ਵਰਗੀ ਸਥਿਤੀ ਬਣੀ ਹੋਈ ਹੈ। ਦਰਿਆ ਦੇ ਨਾਲ ਲੱਗਦੇ ਇਲਾਕੇ ਇਸ ਦੀ ਚਪੇਟ 'ਚ ਆਏ ਨੇ ਔਰ ਖਤਰਾ ਜਿਹੜਾ ਹਾਲੇ ਵੀ ਬਣਿਆ ਹੋਇਆ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਤਸਵੀਰਾਂ 'ਚ ਇੱਕ ਕੰਡਾ ਹੈ ਔਰ ਕੰਡਾ ਜਿਹੜਾ ਦਰਿਆ ਦੇ ਵਿੱਚ ਡਿੱਗਦਾ ਹੋਇਆ ਨਜ਼ਰ ਆ ਰਿਹਾ ਔਰ ਖਤਰਾ ਜਿਹੜਾ ਇਸ ਵੇਲੇ ਬਣਿਆ ਹੋਇਆ ਹੈ।